ਇੱਕ ਐਸੀ ਵਾਰਤਾ ਆਉਂਦੀ ਹੈ ਕਿ ਇੱਕ ਗੁਜਰੀ, ਦੁੱਧ ਵੇਚਣ ਵਾਲੀ ਗੁਜਰੀ, ਆਪਣੇ ਗੁੱਜਰਾਂ ਦੇ ਡੇਰੇ ਵਿੱਚੋਂ ਦੁੱਧ ਵੇਚਣ ਵਾਸਤੇ ਦੂਸਰੇ ਪਿੰਡ ਜਾਇਆ ਕਰੇ ਤੇ ਰਸਤੇ ਵਿੱਚ ਇੱਕ ਨਦੀ ਆਉਂਦੀ ਸੀ, ਬਹੁਤ ਵੱਡੀ ਚੌੜੀ ਨਦੀ। ਜਦੋਂ ਦੁੱਧ ਵੇਚਣ ਵਾਸਤੇ ਜਾਇਆ ਕਰੇ ਤੇ ਰਸਤੇ ਵਿੱਚ ਅਗਲੇ ਪਿੰਡ ਇੱਕ ਮੰਦਰ ਆਉਂਦਾ ਸੀ। ਉਸ ਦੁੱਧ ਵੇਚਣ ਵਾਲੀ ਗੁਜਰੀ ਨੇ ਵੇਖਿਆ ਬਈ ਲੋਕ ਬੈਠੇ ਨੇ, ਪੰਡਤ ਜੀ ਕਥਾ ਕਰ ਰਹੇ ਨੇ, ਲੋਕ ਬੜੇ ਧਿਆਨ ਨਾਲ ਪਿਆਰ ਨਾਲ ਕਥਾ ਸੁਣ ਰਹੇ ਨੇ, ਭਲਾ ਮੈਂ ਵੀ ਵੇਖਾਂ ਕਿ ਪੰਡਤ ਜੀ ਕੀ ਕਹਿ ਰਹੇ ਨੇ। ਉਹ ਵੀ ਕਥਾ ਵਿੱਚ ਬੈਠ ਗਈ ਤੇ ਗੁਰੂ ਪਿਆਰਿਓ, ਜਦੋਂ ਕਥਾ ਵਿੱਚ ਬੈਠ ਗਈ ਤੇ ਉਹ ਪੰਡਤ ਜੀ ਕਥਾ ਕਰ ਰਹੇ ਸਨ ਬਈ ਹੇ ਗੁਰਮੁਖੋ, ਉਸ ਰਾਮ ਦਾ ਨਾਮ ਜਪਿਆ ਕਰੋ, ਉੱਠਦੇ ਬਹਿੰਦੇ ਰਾਮ ਰਾਮ ਜਪਿਆ ਕਰੋ। ਉਹ ਰਾਮ ਐਸਾ ਹੈ, ਜੇ ਉਹਨੂੰ ਸ਼ੁੱਧ ਹਿਰਦੇ ਨਾਲ ਸੱਚੇ ਦਿਲੋਂ ਜਪਿਆ ਜਾਵੇ ਤੇ ਉਹ ਸੰਸਾਰ ਸਾਗਰ ਤੋਂ, ਭਵ ਸਾਗਰ ਤੋਂ ਪਾਰ ਪਹੁੰਚਾ ਦਿੰਦਾ ਹੈ। ਭਾਵ ਕਿ ਅੰਤਮ ਸਮੇਂ ਬੰਦਾ ਸੱਚਖੰਡ ਵਿੱਚ ਚਲਿਆ ਜਾਂਦਾ ਹੈ, ਭਵ ਸਾਗਰ ਤੋਂ, ਸੰਸਾਰ ਸਾਗਰ ਤੋਂ ਪਾਰ ਪਹੁੰਚਾ ਦਿੰਦਾ ਹੈ। ਤੇ ਗੁਰੂ ਪਿਆਰਿਓ, ਜਦੋਂ ਉਸ ਦੁੱਧ ਵੇਚਣ ਵਾਲੀ ਗੁਜਰੀ ਨੇ ਕਥਾ ਸੁਣੀ, ਉਹਦੇ ਮਨ ਵਿੱਚ ਉਸ ਪ੍ਰਭੂ ਰਾਮ ਵਾਸਤੇ ਇੰਨੀ ਸ਼ਰਧਾ, ਸਤਿਕਾਰ, ਪਿਆਰ ਆਇਆ, ਉਸੇ ਸਮੇਂ ਤੋਂ ਰਾਮ ਰਾਮ ਜਪਣ ਲੱਗ ਪਈ। ਪਿੰਡ ਵਿੱਚ ਦੁੱਧ ਵੀ ਦਿੱਤਾ, ਦੁੱਧ ਵੀ ਵੇਚਿਆ, ਰਾਮ ਰਾਮ ਜਪ ਰਹੀ ਹੈ। ਤੇ ਜਦੋਂ ਵਾਪਸ ਨਦੀ ਦੇ ਕੋਲ ਆਈ, ਭੋਲੀ ਸੀ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਉਚਾਰਿਆ, ਕਹਿੰਦੇ ਨੇ ਭੋਲੇ ਭਾਏ ਮਿਲੇ ਰਘੁਰਾਇਆ। ਭੋਲੀ ਸੀ, ਕਹਿੰਦੀ ਕਿ ਪੰਡਤ ਜੀ ਕਥਾ ਕਰ ਰਹੇ ਸਨ ਬਈ ਰਾਮ ਰਾਮ ਜਪਣ ਨਾਲ ਭਵ ਸਾਗਰ, ਸੰਸਾਰ ਸਾਗਰ ਤੋਂ ਪਾਰ ਹੋ ਜਾਈਦਾ ਹੈ, ਤੇ ਇਹ ਤਾਂ ਇੱਕ ਛੋਟੀ ਜਿਹੀ ਨਦੀ ਹੈ। ਮਨ ਵਿੱਚ ਪਿਆਰ ਸੀ, ਸੱਚੇ ਦਿਲੋਂ ਗੁਰੂ ਪਿਆਰਿਓ ਉਹ ਰਾਮ ਰਾਮ ਜਪ ਰਹੀ ਹੈ। ਉਹਨੇ ਮਨ ਵਿੱਚ ਸਲਾਹ ਕੀਤੀ ਬਈ ਅੱਜ ਰਾਮ ਰਾਮ ਜਪਦੇ ਨਦੀ ਤੋਂ ਪਾਰ ਹੋਣਾ ਹੈ, ਬੇੜੀ ਵਿੱਚ ਸਵਾਰ ਨਹੀਂ ਹੋਣਾ।
ਤੇ ਗੁਰੂ ਪਿਆਰਿਓ, ਬੇੜੀ ਵਾਲੀ ਜਗ੍ਹਾ ਛੱਡ ਕੇ ਜਦੋਂ ਦੂਸਰੇ ਪਾਸੇ ਉਹ ਨਦੀ ਦੇ ਕਿਨਾਰੇ ਤੇ ਪਹੁੰਚੀ, ਰਾਮ ਰਾਮ ਜਪਣ ਲੱਗੀ ਸੱਚੇ ਦਿਲੋਂ। ਤੇ ਜਦੋਂ ਨਦੀ ਦੇ ਵਿੱਚ ਪੈਰ ਰੱਖਿਆ ਤੇ ਨਦੀ ਦੇ ਉੱਪਰ ਉਹ ਤੁਰਦੀ ਜਾ ਰਹੀ ਹੈ ਪਾਣੀ ਦੇ ਉੱਪਰ, ਜਿਸ ਤਰ੍ਹਾਂ ਧਰਤੀ ਦੇ ਉੱਪਰ ਬੰਦਾ ਤੁਰਿਆ ਜਾਂਦਾ ਹੈ ਨਾ, ਰਾਮ ਰਾਮ ਜਪਦੀ ਜਪਦੀ ਪਾਣੀ ਦੇ ਉੱਪਰ ਧਰਤੀ ਵਾਂਗੂ ਤੁਰਦੀ ਤੁਰਦੀ ਨਦੀ ਪਾਰ ਕਰ ਲਈ। ਉਚਾਰਨ ਕਰੋ ਸ਼੍ਰੀ ਵਾਹਿਗੁਰੂ। ਤੇ ਗੁਰੂ ਪਿਆਰਿਓ, ਬੜੀ ਸ਼ਰਧਾ ਉਹਦੇ ਮਨ ਵਿੱਚ ਐਸੀ ਲਗਨ ਲੱਗੀ ਉਸ ਪ੍ਰਭੂ ਦੇ ਨਾਮ ਦੀ, ਰਾਮ ਦੀ। ਰਾਮ ਰਾਮ ਜਪ ਰਹੀ ਹੈ ਉੱਠਦਿਆਂ ਬਹਿੰਦਿਆਂ। ਤੇ ਉਹਦੇ ਘਰ ਵਿੱਚ ਇੰਨਾ ਵਾਧਾ ਹੋਇਆ, ਬੇਅੰਤ ਧਨ ਦੌਲਤ, ਸਾਰੀਆਂ ਖੁਸ਼ੀਆਂ ਆ ਗਈਆਂ, ਨਾ ਕੋਈ ਦੁੱਖ ਨਾ ਕੋਈ ਰੋਗ। ਤੇ ਇੱਕ ਦਿਨ ਮਨ ਵਿੱਚ ਵਿਚਾਰ ਕਰ ਰਹੀ ਹੈ ਕਿ ਜਿਸ ਪੰਡਤ ਜੀ ਨੇ, ਜਿਨ੍ਹਾਂ ਦੇ ਉਪਦੇਸ਼ ਕਰਕੇ ਮੈਨੂੰ ਇਹ ਸਾਰਾ ਕੁਝ ਪ੍ਰਾਪਤ ਹੋਇਆ ਹੈ, ਮੈਂ ਹਰ ਰੋਜ਼ ਰਾਮ ਰਾਮ ਜਪਦਿਆਂ ਦੁੱਧ ਵੇਚਣ ਜਾਨੀ ਹੈ, ਬਿਨਾਂ ਬੇੜੀ ਤੋਂ ਨਦੀ ਵਿੱਚ ਧਰਤੀ ਵਾਂਗੂ ਤੁਰ ਕੇ ਜਾਨੀ ਹੈ ਤੇ ਵਾਪਸ ਵੀ ਇਸੇ ਤਰ੍ਹਾਂ ਆਉਣੀ ਹੈ। ਜਿਨ੍ਹਾਂ ਦੇ ਉਪਦੇਸ਼ ਕਰਕੇ ਇਹ ਮੈਨੂੰ ਪ੍ਰਾਪਤ ਹੋਇਆ ਹੈ, ਤੇ ਉਹਨਾਂ ਨੂੰ, ਪੰਡਤ ਜੀ ਨੂੰ ਮੈਨੂੰ ਘਰ ਲਿਆ ਕੇ ਭੋਜਨ ਛਕਾਉਣਾ ਚਾਹੀਦਾ। ਪਿਆਰ ਜਾਗਿਆ, ਰਾਮ ਰਾਮ ਜਪਦੀ ਨਦੀ ਪਾਰ ਕੀਤੀ ਤੇ ਪੰਡਤ ਜੀ ਦੇ ਚਰਨਾਂ 'ਚ ਜਾ ਪਹੁੰਚੀ। ਕਹਿੰਦੀ, ਮਹਾਰਾਜ, ਤੁਹਾਡੇ ਉਪਦੇਸ਼ ਕਰਕੇ ਮੈਨੂੰ ਬਹੁਤ ਕੁਝ ਪ੍ਰਾਪਤ ਹੋਇਆ ਹੈ। ਤੁਸੀਂ ਆਖਿਆ ਸੀ ਬਈ ਰਾਮ ਰਾਮ ਜਪਣ ਨਾਲ ਸੰਸਾਰ ਸਾਗਰ ਤੋਂ ਪਾਰ ਹੋ ਜਾਈਦਾ ਹੈ, ਤੇ ਮਹਾਰਾਜ ਮੈਂ ਰਾਮ ਰਾਮ ਜਪਦਿਆਂ ਹਰ ਰੋਜ਼ ਨਦੀ ਪਾਰ ਕਰਕੇ ਜਾਨੀ ਹੈ। ਤੇ ਗੁਰੂ ਪਿਆਰਿਓ, ਪੰਡਤ ਜੀ ਨੂੰ ਪਤਾ ਨਹੀਂ ਲੱਗਿਆ ਕੀ ਗੱਲ ਆਖੀ। ਤੇ ਗੁਰੂ ਪਿਆਰਿਓ, ਪੰਡਤ ਜੀ ਨਾਲ ਚੱਲ ਪਏ, ਪਹੁੰਚ ਗਏ ਨਦੀ ਤੇ। ਬੇੜੀ ਵਾਲੀ ਜਗ੍ਹਾ ਛੱਡ ਕੇ ਜਦੋਂ ਦੂਸਰੀ ਜਗ੍ਹਾ ਪਹੁੰਚੇ ਤੇ ਪੰਡਤ ਜੀ ਕਹਿੰਦੇ, ਹੇ ਗੁਜਰੀ, ਕੀ ਗੱਲ ਹੈ, ਆਪਾਂ ਬੇੜੀ ਤੇ ਸਵਾਰ ਨਹੀਂ ਹੋਣਾ, ਨਦੀ ਪਾਰ ਕਰਨੀ ਹੈ। ਤਾਂ ਉਹ ਦੁੱਧ ਵੇਚਣ ਵਾਲੀ ਗੁਜਰੀ ਕਹਿੰਦੀ, ਮਹਾਰਾਜ, ਤੁਸੀਂ ਆਪ ਤਾਂ ਕਥਾ ਕਰ ਰਹੇ ਸੋ ਬਈ ਰਾਮ ਰਾਮ ਜਪਣ ਨਾਲ ਸੰਸਾਰ ਸਾਗਰ ਤਰ ਜਾਈਦਾ, ਭਵ ਸਾਗਰ ਤੋਂ ਤਰ ਜਾਈਦਾ, ਤੇ ਇਹ ਤਾਂ ਇੱਕ ਛੋਟੀ ਜਿਹੀ ਨਦੀ ਹੈ। ਤੇ ਪੰਡਤ ਜੀ, ਮੈਂ ਤਾਂ ਹਰ ਰੋਜ਼ ਬਿਨਾਂ ਬੇੜੀ ਤੋਂ ਆਉਣੀ ਹੈ ਤੇ ਜਾਨੀ ਹੈ। ਜਦੋਂ ਮੈਂ ਰਾਮ ਰਾਮ ਜਪਦੀ ਐ ਤੇ ਪਾਣੀ ਉੱਪਰ ਇਉਂ ਲੱਗਦਾ ਹੈ ਜਿਸ ਤਰ੍ਹਾਂ ਮੈਂ ਧਰਤੀ ਉੱਪਰ ਤੁਰੀ ਜਾਂਦੀ ਹੋਵਾਂ। ਤੇ ਗੁਰੂ ਪਿਆਰਿਓ, ਪੰਡਤ ਜੀ ਡਰ ਗਏ। ਮਨ ਵਿੱਚ ਵਿਚਾਰ ਕਰਨ ਲੱਗੇ ਬਈ ਇਹਨੇ ਆਪ ਵੀ ਮਰਨਾ ਤੇ ਮੈਨੂੰ ਵੀ ਮਾਰਨਾ। ਉਹ ਗੁਜਰੀ ਕਹਿੰਦੀ, ਪੰਡਤ ਜੀ, ਜੇ ਤੁਹਾਨੂੰ ਡਰ ਲੱਗਦਾ ਹੈ ਤੇ ਮੇਰਾ ਹੱਥ ਫੜ ਲਓ, ਤੁਸੀਂ ਵੀ ਰਾਮ ਰਾਮ ਜਪੋ। ਡਰਦੇ ਡਰਦੇ ਪੰਡਤ ਜੀ ਹੱਥ ਫੜ ਲਿਆ ਗੁਜਰੀ ਦਾ, ਤੇ ਗੁਜਰੀ ਗੁਰੂ ਪਿਆਰਿਓ ਪਾਣੀ ਦੇ ਉੱਪਰ ਰਾਮ ਰਾਮ ਜਪਦੀ ਧਰਤੀ ਦੇ ਵਾਂਗੂ ਤੁਰੀ ਜਾ ਰਹੀ ਹੈ। ਪਿੱਛੇ ਪਿੱਛੇ ਪੰਡਤ ਜੀ ਨੇ ਜਦੋਂ ਅੱਧ ਵਿਚਕਾਰ ਪਾਣੀ ਡੂੰਘਾ ਆਇਆ ਤੇ ਪੰਡਤ ਜੀ ਮਨ ਵਿੱਚ ਡਰ ਗਏ। ਇੰਨਾ ਡਰੇ ਰਾਮ ਰਾਮ ਆਖਣਾ ਭੁੱਲ ਗਏ। ਕੀ ਹੋਇਆ ਕਿ ਪਾਣੀ ਵਿੱਚ ਡਿੱਗ ਪਏ, ਪਾਣੀ ਵਿੱਚ ਗੋਤੇ ਲਾਉਣ ਲੱਗ ਪਏ। ਤੇ ਗੁਰੂ ਪਿਆਰਿਓ, ਉਹ ਗੁਜਰੀ ਨੇ ਕਿਸੇ ਤਰੀਕੇ ਨਾਲ ਪੰਡਤ ਜੀ ਨੂੰ ਜਦੋਂ ਬਾਹਰ ਕੱਢਿਆ ਤੇ ਪੰਡਤ ਜੀ ਬੜੇ ਸ਼ਰਮਿੰਦਾ ਹੋਏ। ਗੁਜਰੀ ਕਹਿੰਦੀ ਕਿ ਮਹਾਰਾਜ, ਤੁਸੀਂ ਆਪ ਤਾਂ ਉਪਦੇਸ਼ ਕਰਦੇ ਸੀ ਤੇ ਅੱਜ ਤੁਸੀਂ ਉਸ ਪ੍ਰਭੂ ਰਾਮ ਦੇ ਉੱਪਰ ਭਰੋਸਾ ਨਹੀਂ ਰੱਖਿਆ, ਤੁਸੀਂ ਭਰੋਸਾ ਨਹੀਂ ਕੀਤਾ, ਤੇ ਵੇਖੋ ਮੈਂ ਤੁਹਾਡੇ ਉਪਦੇਸ਼ ਕਰਕੇ ਰਾਮ ਰਾਮ ਜਪਣ ਕਰਕੇ ਇਸ ਨਦੀ ਦੇ ਪਾਣੀ ਉੱਤੇ ਇਸ ਤਰ੍ਹਾਂ ਚੱਲ ਕੇ ਆਉਂਦੀ ਜਾਨੀ ਹੈ ਜਿਸ ਤਰ੍ਹਾਂ ਧਰਤੀ ਹੋਵੇ। ਪੰਡਤ ਜੀ ਬੜੇ ਸ਼ਰਮਿੰਦਾ ਹੋਏ। ਤੇ ਗੁਰੂ ਪਿਆਰਿਓ, ਵੇਖੋ ਇੱਕ ਉਪਦੇਸ਼ ਸੁਣਨ ਵਾਲੀ ਉਹ ਦੁੱਧ ਵੇਚਣ ਵਾਲੀ ਗੁਜਰੀ ਨੇ ਰਾਮ ਰਾਮ ਜਪ ਕੇ ਉਸ ਪ੍ਰਭੂ ਨੂੰ, ਪ੍ਰਮਾਤਮਾ ਨੂੰ, ਉਸ ਰਾਮ ਨੂੰ ਪਾ ਲਿਆ। ਤੇ ਪਾਤਸ਼ਾਹ ਨੇ ਆਖਿਆ ਬਈ ਸਾਰਾ ਜਗਤ ਰਾਮ ਰਾਮ ਕਰਦਾ ਹੈ, ਪਰ ਫੇਰ ਵੀ ਜੇ ਕਿਸੇ ਗੁਰਮੁਖ ਦਾ, ਕਿਸੇ ਪ੍ਰਾਣੀ ਦਾ ਹਿਰਦਾ ਸ਼ੁੱਧ ਹੈ, ਉਸ ਰਾਮ ਨੂੰ ਉਹੀ ਪਾ ਸਕਦਾ ਹੈ। ਜੇ ਰਾਮ ਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਪਿਆਰਿਓ, ਉਸ ਰਾਮ ਨੂੰ ਸ਼ੁੱਧ ਹਿਰਦੇ ਨਾਲ ਜਪਿਆ ਕਰੋ, ਉਹਦੀ ਸ਼ੁੱਧ ਹਿਰਦੇ ਨਾਲ ਆਰਾਧਨਾ ਕਰਿਆ ਕਰੋ।
ਰਾਮ ਰਾਮ ਕਰਤਾ ਸਭ ਜਗ ਫੇਰੈ, ਰਾਮ ਨਾ ਪਾਇਆ ਜਾਏ।
ਰਾਮ।